ਗੁਰਦੁਆਰਾ ਸਾਹਿਬ ਦੇ ਅੰਦਰ ਅਖੰਡ ਪਾਠ ਸਾਹਿਬ ਚੱਲ ਰਿਹਾ ਹੁੰਦਾ ਤੇ ਇੱਕ ਪਾਠੀ ਸ਼ਰਾਬ ਪੀ ਕੇ ਪਾਠ ਕਰਨ ਲਈ ਬੈਠ ਜਾਂਦਾ। ਉਹ ਪਾਠੀ ਗੁਰੂ ਸਾਹਿਬ ਦੇ ਸਰੂਪ ਦੇ ਉੱਪਰ ਹੀ ਉਲਟੀ ਤੱਕ ਕਰ ਦਿੰਦਾ। ਉਸ ਤੋਂ ਬਾਅਦ ਉੱਥੇ ਟੇਢਾ ਹੋ ਕੇ ਡਿੱਗ ਜਾਂਦਾ ਤੇ ਪਾਠੀ ਦਾ ਇੱਕ ਪੈਰ ਪੀੜ੍ਹਾ ਸਾਹਿਬ ਦੇ ਉੱਪਰ ਹੁੰਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਘਟਨਾ ਲੈ ਕੇ। ਇਹ ਘਟਨਾ ਦੇਖ ਕੇ ਸੱਚੀ ਦਿਲ ਨੂੰ ਬੜਾ ਦੁੱਖ ਲੱਗਾ ਕਿ ਲੋਕਾਂ ਦੀ ਸਰਧਾ ਦੇ ਨਾਲ, ਲੋਕਾਂ ਦੇ ਵਿਸ਼ਵਾਸ ਦੇ ਨਾਲ ਕਿੱਡਾ ਵੱਡਾ ਖਿਲਵਾੜ ਹੋ ਰਿਹਾ। ਹਜੇ ਥੋੜ੍ਹੇ ਜਿਹੇ ਦਿਨਾਂ ਦੀ ਗੱਲ ਆ ਕਿ ਨਾਨਕਸਰ ਵਾਲੇ ਬਾਬਿਆਂ ਦੀ ਗੱਡੀ ਇੱਕ ਸਕੂਟਰੀ ਦੇ ਵਿੱਚ ਵੱਜਦੀ ਆ। ਪਤੀ ਪਤਨੀ ਦੋਨੋਂ ਜਣੇ ਇਕੱਠੇ ਜਾ ਰਹੇ ਹੁੰਦੇ ਆ, ਗੱਡੀ ਵੱਜਦੀ ਆ ਤੇ ਪਤੀ ਪਤਨੀ ਦੀ ਮੌਕੇ ਤੇ ਮੌਤ ਹੋ ਜਾਂਦੀ ਆ। ਅਸਲ ਦੇ ਵਿੱਚ ਉਸ ਦਿਨ ਮੌਤਾਂ ਦੋ ਨਹੀਂ ਹੋਈਆਂ, ਅਸਲ ਦੇ ਵਿੱਚ ਉਸ ਦਿਨ ਮੌਤਾਂ ਤਿੰਨ ਹੋਈਆਂ, ਕਿਉਂਕਿ ਜਿਹੜੀ ਉਸ ਔਰਤ ਦੀ ਮੌਤ ਹੁੰਦੀ ਆ, ਉਹਦੇ ਪੇਟ ਦੇ ਵਿੱਚ 1.5 ਮਹੀਨੇ ਦਾ ਮਾਸੂਮ ਬੱਚਾ ਵੀ ਸੀਗਾ। ਉਹ ਤਿੰਨੇ ਵਿਚਾਰੇ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ, ਪਰ ਪਿੱਛੇ ਉਹਨਾਂ ਦੀ ਰੋਂਦੀ ਵਿਲਕਦੀ ਮਾਸੂਮ ਜਿਹੀ ਧੀ ਆ, ਜਿਹੜੀ ਕਿ ਵਿਚਾਰੀ ਇਕੱਲੀ ਰਹਿ ਗਈ। ਪਰ ਹੁਣ ਇਹ ਗੱਲ ਸੋਚ ਕੇ ਦੇਖਿਓ ਕਿ ਜਿਹੜੀ ਧੀ ਦੇ ਸਿਰ ਤੋਂ ਮਾਂ ਪਿਓ ਦਾ ਸਾਇਆ ਉੱਠ ਜੇ, ਉਸ ਧੀ ਦੇ ਦਿਲ ਤੇ ਕੀ ਬੀਤਦੀ ਹੋਵੇਗੀ, ਕਿਵੇਂ ਉਹ ਵਿਚਾਰੀ ਹਰ ਪਲ ਪਲ ਵਿਲਕਦੀ ਹੋਵੇਗੀ। ਰਾਤ ਨੂੰ ਉਹਦਾ ਵੀ ਜੀ ਕਰਦਾ ਹੋਊਗਾ ਕਿ ਮੈਂ ਆਪਦੇ ਪਿਓ ਨਾਲ ਸੌਵਾਂ, ਆਪਦੀ ਮਾਂ ਦੇ ਨਾਲ ਸੌਵਾਂ। ਕਦੇ ਆਪਣੇ ਆਪ ਨੂੰ ਉਸ ਥਾਂ ਤੇ ਰੱਖ ਕੇ ਦੇਖਿਓ ਕਿ ਜਿਹੜੀ 4-5 ਸਾਲਾਂ ਦੀ ਮਾਸੂਮ ਬੱਚੀ ਇਕੱਲੀ ਰਹਿ ਗਈ ਆ, ਉਹ ਰਾਤ ਨੂੰ ਕਿੰਨਾ ਵਿਲਕਦੀ ਹੋਊਗੀ, ਉਹ ਇੱਕ ਇੱਕ ਪਲ ਪਲ ਮਰਦੀ ਹੋਊਗੀ। ਕੌਣ ਉਹਨੂੰ ਪੁੱਤ ਪੁੱਤ ਕਹਿੰਦਾ ਹੋਊਗਾ, ਕੌਣ ਉਹਨੂੰ ਕਹਿੰਦਾ ਹੋਊਗਾ, ਧੀਏ ਆ ਤੈਨੂੰ ਮੈਂ ਤਿਆਰ ਕਰਾਂ, ਤੇਰੀ ਮੈਂ ਗੁੱਤ ਕਰਾਂ, ਤੈਨੂੰ ਸਕੂਲ ਭੇਜਾਂ। ਕੌਣ ਉਹਨੂੰ ਹਿੱਕ ਨਾਲ ਲਾ ਕੇ ਲਾਡ ਲਡਾਉਂਦਾ ਹੋਊਗਾ। ਮਾਵਾਂ ਦੀ ਥਾਂ ਕੋਈ ਨਹੀਂ ਲੈ ਸਕਦਾ। ਜੋ ਕੁਛ ਇੱਕ ਮਾਂ ਪਿਓ ਆਪਦੇ ਬੱਚੇ ਲਈ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ, ਭਾਵੇਂ ਲੱਖ ਚਾਚੇ ਤਾਏ ਹੋਣ, ਭਾਵੇਂ ਲੱਖ ਭੂਆ ਮਾਸੀਆਂ ਹੋਣ। ਚਲੋ ਜੀ, ਬਾਬਿਆਂ ਨੇ ਤਾਂ ਗੱਡੀ ਮਾਰੀ, ਉੱਥੋਂ ਛੂ ਮੰਤਰ ਹੋ ਗਏ, ਪੁਲਿਸ ਕੋਲੇ ਜਾ ਕੇ ਆਪਦਾ ਮਾਮਲਾ ਸੇਫ ਕਰ ਲਿਆ। ਪਰ ਜਦੋਂ ਗੱਡੀ ਉੱਥੇ ਖੜ੍ਹੀ ਹੁੰਦੀ ਆ, ਕੁਛ ਕੁ ਲੋਕਾਂ ਨੇ ਕੈਮਰੇ ਦਾ ਜ਼ੂਮ ਕਰਕੇ ਗੱਡੀ ਦੀ ਅੰਦਰਲੀ ਤਸਵੀਰ ਵਿਖਾਈ ਤੇ ਅੰਦਰੋਂ ਕੀ ਦਿਸਦਾ? ਕੂਲ ਲਿਪਾਂ ਪਈਆਂ ਨੇ। ਕੂਲ ਲਿਪਾਂ ਕਿਹੜੀਆਂ ਪਈਆਂ ਨੇ? ਜਿਹੜੀਆਂ ਬੁੱਲ੍ਹਾਂ ਚੋਂ ਲਾ ਲਾ ਕੇ ਕੱਢੀਆਂ ਹੋਈਆਂ ਨੇ, ਯਾਨੀ ਕਿ ਯੂਜ਼ ਹੋਈਆਂ ਨੇ। ਹੁਣ ਇਹ ਗੱਲ ਦੱਸੋ ਵੀ ਬਾਬਿਆਂ ਦੀ ਗੱਡੀ ਹੋਵੇ, ਬਾਬਿਆਂ ਨੇ ਗੁਰੂ ਦਾ ਬਾਣਾ ਪਾਇਆ ਹੋਵੇ ਤੇ ਗੱਡੀ ਚੋਂ ਕੂਲ ਲਿਪਾਂ ਮਿਲਣ, ਐਸ ਤੋਂ ਵੱਡੀ ਕੋਈ ਗੁਰੂ ਦੇ ਬਾਣੇ ਦੀ ਬੇਅਦਬੀ ਹੋ ਸਕਦੀ ਹੈ? ਇਹਨਾਂ ਲੋਕਾਂ ਨੂੰ ਗੁਰੂ ਸਾਹਿਬ ਦਾ ਕੋਈ ਡਰ ਨਹੀਂ। ਜਿੰਨਾ ਇਹ ਗੁਰੂ ਸਾਹਿਬ ਦੇ ਨੇੜੇ ਰਹਿੰਦੇ ਆ, ਇਹਨਾਂ ਦਾ ਓਨਾ ਡਰ ਦਿਲ ਚੋਂ ਨਿਕਲਿਆ ਹੋਇਆ। ਪਰ ਰੱਬ ਫਿਰ ਬੰਦੇ ਦੀ ਮੱਤ ਮਾਰਦਾ, ਡਾਂਗ ਨਹੀਂ ਮਾਰਦਾ। ਹਜੇ ਥੋੜ੍ਹੇ ਦਿਨਾਂ ਦੀ ਗੱਲ ਆ, ਉਹ ਵੀਡੀਓ ਲਗਭਗ ਸੋਸ਼ਲ ਮੀਡੀਆ ਦੇ ਉੱਪਰ ਸਾਰਿਆਂ ਨੇ ਦੇਖੀ ਹੋਊਗੀ ਕਿ ਸ਼ੀਸ਼ ਮਹਿਲ ਗੁਰਦੁਆਰਾ ਸਾਹਿਬ ਦੇ ਅੰਦਰ ਅਖੰਡ ਪਾਠ ਚੱਲ ਰਹੇ ਹੁੰਦੇ ਆ ਤੇ ਇੱਕ ਪਾਠੀ ਸ਼ਰਾਬ ਪੀ ਕੇ ਪਾਠ ਕਰਨ ਬਹਿ ਜਾਂਦਾ, ਡਿਊਟੀ ਦੇਣ ਲਈ ਬਹਿ ਜਾਂਦਾ। ਉਸ ਪਾਠੀ ਨੇ ਸ਼ਰਾਬ ਪੀਤੀ ਸੀਗੀ, ਮਾਂ ਦੇ ਪੁੱਤ ਨੇ ਗੁਰੂ ਸਾਹਿਬ ਦੇ ਸਰੂਪ ਦੇ ਉੱਪਰ ਹੀ ਉਲਟੀ ਕਰਤੀ। ਮੁੜ ਕੇ ਟੇਢਾ ਡਿੱਗ ਗਿਆ, ਨੀਂਦ ਆ ਗਈ ਜਾਂ ਨਸ਼ਾ ਜ਼ਿਆਦਾ ਹੋ ਗਿਆ, ਰੱਬ ਜਾਣੇ। ਤੇ ਉਸ ਪਾਠੀ ਦਾ ਇੱਕ ਪੈਰ ਪੀੜ੍ਹਾ ਸਾਹਿਬ ਦੇ ਉੱਪਰ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੁੰਦੇ ਆ। ਉਸ ਤੋਂ ਬਾਅਦ ਉੱਥੋਂ ਦੇ ਪ੍ਰਬੰਧਕਾਂ ਨੇ ਆ ਕੇ ਦੇਖਿਆ, ਉਸ ਪਾਠੀ ਨੂੰ ਉਠਾਇਆ, ਕੈਮਰੇ ਦੀਆਂ ਵੀਡੀਓ ਵਾਇਰਲ ਵੀ ਹੋਈਆਂ। ਉੱਥੋਂ ਦੇ ਪ੍ਰਬੰਧਕ ਨੇ ਉਹਦੇ ਉੱਤੇ ਪਰਚਾ ਵੀ ਦਰਜ ਕਰਾਇਆ, ਸੋਸ਼ਲ ਮੀਡੀਆ ਤੇ ਹੱਲਾ ਲੱਲਾ ਵੀ ਚੱਲਿਆ। ਪਰ ਥੋੜ੍ਹੇ ਦਿਨਾਂ ਬਾਅਦ ਉਹ ਸਾਰੀ ਗੱਲ ਠੱਪ ਹੋ ਗਈ, ਠੰਡੇ ਬਿਸਤਰੇ 'ਚ ਪੈ ਗਈ, ਮੁੜ ਕੇ ਕੋਈ ਗੱਲ ਬਾਹਰ ਨਹੀਂ ਆਈ। ਰੱਬ ਜਾਣੇ ਮੁੜ ਕੇ ਕੀ ਬਣਿਆ ਤੇ ਕੀ ਨਹੀਂ ਬਣਿਆ। ਪਰ ਮੈਂ ਅੱਜ ਕਹਿਣਾ ਚਾਹੁੰਦਾ ਉਹਨਾਂ ਬੀਬੀਆਂ ਨੂੰ ਜਿਨ੍ਹਾਂ ਲਈ ਗੁਰੂ ਗ੍ਰੰਥ ਸਾਹਿਬ ਦੀ ਅਹਿਮੀਅਤ ਘੱਟ ਆ ਤੇ ਜਿਹੜੇ ਆ ਪਖੰਡੀ ਚੋਲੇ ਪਾ ਕੇ ਫਿਰਦੇ ਆ, ਇਹਨਾਂ ਦੀ ਅਹਿਮੀਅਤ ਜ਼ਿਆਦੀ ਆ। ਗੁਰਦੁਆਰਾ ਸਾਹਿਬ ਦੇ ਅੰਦਰ ਜਾਣਗੀਆਂ, ਘਰੋਂ ਬਾਬਿਆਂ ਲਈ ਵੰਨ ਸਵੰਨੇ ਪ੍ਰਸ਼ਾਦੇ ਬਣ ਕੇ ਜਾਂਦੇ ਆ, ਖੀਰਾਂ ਬਣ ਕੇ ਜਾਂਦੀਆਂ ਨੇ, ਚੰਗੀ ਮਹਿੰਗੀ ਬਰਫੀ ਦੇ ਡੱਬੇ ਲੈ ਕੇ ਜਾਂਦੀਆਂ ਨੇ। ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣਗੀਆਂ 10 ਕੁ ਰੁਪਈਆਂ ਦਾ, ਉਹ ਵੀ ਪਾਟਾ ਜਿਹਾ ਪਰਸ ਚੋਂ ਕੱਢਣਗੀਆਂ। ਤੇ ਜਿਹੜਾ ਉੱਥੇ ਪਖੰਡੀ ਬਾਬਾ ਬੈਠਾ ਹੋਊ ਬੂਬਣਾ ਬਣਿਆ, ਉਹਨੂੰ 1000 ਤੋਂ ਘੱਟ ਮੱਥਾ ਨਹੀਂ ਟੇਕਦੀਆਂ। ਆਹ ਲਓ ਬਾਬਾ ਜੀ, ਤੁਹਾਡੇ ਲਈ ਬਰਫੀ ਲੈ ਕੇ ਆਏ ਆ, ਆਹ ਲਓ ਬਾਬਾ ਜੀ ਖੀਰ ਖਾਓ, ਭੋਗ ਲਾ ਦਿਓ, ਆ ਪ੍ਰਸ਼ਾਦੇ ਸਾਡੇ ਨੂੰ ਭੋਗ ਲਾ ਦਿਓ। ਤੇ ਕਈ ਪਖੰਡੀ ਬਾਬੇ ਮੁੜ ਕੇ ਇਹੋ ਜਿਹੀਆਂ ਬੀਬੀਆਂ ਦੇ ਫਾਇਦੇ ਚੱਕਦੇ ਆ, ਇੱਜ਼ਤਾਂ ਨਾਲ ਵੀ ਖੇਡ ਜਾਂਦੇ ਆ। ਪਿੱਛੇ ਜਿਹੇ ਤੁਸੀਂ ਸਭ ਕੁਝ ਦੇਖਿਆ ਹੀ ਆ, ਕਿੰਨੀਆਂ ਵੀਡੀਓ ਚੱਲੀਆਂ, ਕੀ ਕੀ ਕੁਝ ਹੋਇਆ, ਉਹ ਸਾਰਿਆਂ ਨੇ ਵੇਖਿਆ, ਮੈਨੂੰ ਬੋਲਣ ਦੀ ਕੋਈ ਲੋੜ ਨਹੀਂ। ਤੇ ਕੁਝ ਕੁ ਬੀਬੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਾ ਕੇ ਮੱਥਾ ਟੇਕ ਕੇ ਦੋਨੇ ਹੱਥ ਜੋੜ ਕੇ ਆਪ ਅਰਦਾਸ ਨਹੀਂ ਕਰਨੀ। ਤੇ ਜਿਹੜਾ ਉੱਥੇ ਪਖੰਡੀ ਜਿਹਾ ਇੱਕ ਬਾਬਾ ਬੈਠਾ ਹੋਊ, ਜਿਹਨੇ ਕੀ ਇਹ ਘੜੇ ਜਿੱਡਾ ਢਿੱਡ ਕੱਢਿਆ ਹੋਊ, ਸੰਗਤ ਦੇ ਪੈਸੇ ਤੋਂ ਵੱਡੀਆਂ ਵੱਡੀਆਂ ਗੱਡੀਆਂ ਲਈਆਂ ਹੋਣਗੀਆਂ, ਉਹਦੇ ਚਰਨਾਂ 'ਚ ਜਾ ਕੇ ਮੱਥਾ ਟੇਕਣਗੀਆਂ, ਆਖਣਗੀਆਂ, ਲਓ ਬਾਬਾ ਜੀ, ਆ ਤੁਹਾਨੂੰ 1000 ਦਾ ਮੱਥਾ ਟੇਕਿਆ, ਸਾਡੇ ਪਰਿਵਾਰ ਦੀ ਅਰਦਾਸ ਕਰ ਦਿਓ, ਘਰੇ ਸੁੱਖ ਸ਼ਾਂਤੀ ਰਵੇ, ਪੁੱਤ ਦਾ ਕੈਨੇਡਾ ਦਾ ਵੀਜ਼ਾ ਲੱਗ ਜੇ, ਧੀ ਨੂੰ ਆਈਲੈਟਸ ਚੋਂ ਬੈਂਡ ਆ ਜਾਣ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ 1000 ਰੁਪਈਆ ਤੁਸੀਂ ਰੱਬ ਨੂੰ ਰਿਸ਼ਵਤ ਦੇ ਰਹੇ ਹੋ, ਤੇ ਜਿਹੜੇ ਪਖੰਡੀ ਬਾਬੇ ਨੂੰ ਤੁਸੀਂ 1000 ਰੁਪਈਆ ਫੜਾਤਾ ਕਿ ਸਾਡੀ ਅਰਦਾਸ ਕਰ ਦਿਓ, ਕੀ ਉਸ ਬਾਬੇ ਦੀ ਅਰਦਾਸ ਧੁਰ ਦਰਗਾਹ ਤੱਕ ਜਾਊਗੀ? ਕੀ ਗੱਲ ਵੀ ਜਿਹੜੇ ਬਾਬੇ ਨੇ ਰੱਬ ਕੱਲੀ ਉਹਨਾਂ ਦੀ ਸੁਣਦਾ? ਮੈਨੂੰ ਉਹਨਾਂ ਦੇ ਬੀਬੀਆਂ ਦਿਮਾਗ ਦੀ ਸਮਝ ਨਹੀਂ ਆਉਂਦੀ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਜਦੋਂ ਮੱਥਾ ਟੇਕਦੀਆਂ ਜੇ, ਤੁਸੀਂ ਹੱਥ ਜੋੜ ਕੇ ਉੱਥੇ ਅਰਦਾਸ ਬੇਨਤੀ ਕਿਉਂ ਨਹੀਂ ਕਰਦੀਆਂ? ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਣ 'ਚ ਇਹਨਾਂ ਦੀ ਬਹੁਤ ਘੱਟ ਸਰਧਾ ਹੁੰਦੀ ਆ। ਇਹਨਾਂ ਦੀ ਇਹ ਸਰਧਾ ਹੁੰਦੀ ਕਿ ਬਾਬਾ ਉੱਥੇ ਗੱਦੀ ਤੇ ਬੈਠਾ, ਭੱਜ ਕੇ ਪਹਿਲਾਂ ਬਾਬੇ ਦੇ ਚਰਨਾਂ 'ਚ ਮੱਥਾ ਟੇਕਦੀ ਤੇ ਬਾਬਾ ਨਾ ਉੱਠ ਜੇ। ਹਾਂਜੀ ਬਾਬਾ ਜੀ ਦੱਸੋ, ਪੁੱਤ ਦਾ ਵੀਜ਼ਾ ਲੱਗ ਜੂ, ਕੁੜੀ ਦੇ ਬੈਂਡ ਆ ਜਾਣਗੇ? ਜਿਹੜੇ ਬਾਬਿਆਂ ਨੂੰ ਆਪਦੇ ਫਿਊਚਰ ਦਾ ਨਹੀਂ ਪਤਾ, ਉਹ ਤੁਹਾਡੇ ਬਾਰੇ ਕੀ ਦੱਸਣਗੇ? ਬਾਬਿਆਂ ਨੂੰ ਕੀ ਪਤਾ ਸੀਗਾ ਵੀ ਸਾਡੀ ਵੀਡੀਓ ਵਾਇਰਲ ਹੋਣੀ ਤੇ ਸਾਡਾ ਐਡਾ ਜਲੂਸ ਨਿਕਲਣਾ? ਜਿਹਨੂੰ ਪਤਾ ਹੁੰਦਾ ਪਹਿਲਾਂ ਨਾ ਮੌਕਾ ਸਾਂਭ ਲੈਂਦੇ। ਕਿੰਨੇ ਬਾਬੇ ਨਿਕਲ ਕੇ ਬਾਹਰ ਆਏ ਆ ਦੱਸੋ, ਜਿਨ੍ਹਾਂ ਨੇ ਸ਼ੋਸ਼ਣ ਕੀਤਾ, ਛੋਟੇ ਛੋਟੇ ਬੱਚਿਆਂ ਦਾ ਸ਼ੋਸ਼ਣ ਕੀਤਾ, ਔਰਤਾਂ ਦੀ ਇੱਜ਼ਤ ਨਾਲ ਖੇਡੇ ਆ। ਕੋਈ ਉਹਨਾਂ ਦੇ ਖਿਲਾਫ ਕਾਰਵਾਈ ਹੋਈ? ਮੈਨੂੰ ਨਹੀਂ ਲੱਗਦਾ ਹੋਈ ਹੋਵੇ। ਤੇ ਜੇ ਕੋਈ ਮੇਰੇ ਵਰਗਾ ਕੁਝ ਬੋਲਦੇ ਨਾ ਇੰਨੀ ਕੁ ਗੱਲ ਵੀ, ਤਾਂ ਉਹਨੂੰ ਮਾਰਨ ਤੱਕ ਜਾਣਗੇ, ਉਹਦੇ ਘਰੇ ਆਉਣਗੇ, ਮਾਫੀ ਮੰਗ, ਤੂੰ ਆ ਗਲਤ ਬੋਲਿਆ। ਤੇ ਜਿਹੜਾ ਪਖੰਡੀਆਂ ਦਾ ਟੋਲਾ ਐਡਾ ਫਿਰਦਾ, ਇਹਦੇ ਖਿਲਾਫ ਕਿਉਂ ਨਹੀਂ ਕੋਈ ਬੋਲਦਾ? ਇਹਨਾਂ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਕੋਈ ਹੁੰਦੀ? ਗੁਰੂ ਘਰਾਂ ਦੇ ਵਿੱਚ ਕਿੰਨਾ ਕੁਝ ਹੋ ਰਿਹਾ ਗਲਤ, ਕਿਉਂ ਨਹੀਂ ਉਹਨਾਂ ਦੀ ਆਵਾਜ਼ ਚੱਕੀ ਜਾਂਦੀ? ਕਿਉਂ ਨਹੀਂ ਕੋਈ ਉਹਨਾਂ ਦੇ ਖਿਲਾਫ ਬੋਲਦਾ? ਇਸ ਕਰਕੇ ਮੈਂ ਬੀਬੀਆਂ ਨੂੰ ਬੇਨਤੀ ਕਰਦਾ ਤੇ ਕੁਝ ਕੁ ਉਹਨਾਂ ਦੇ ਘਰ ਵਾਲਿਆਂ ਨੂੰ ਬੇਨਤੀ ਕਰਦਾ, ਜਿਨ੍ਹਾਂ ਦੀਆਂ ਬੀਬੀਆਂ ਆਹ ਕੰਮ ਕਰਦੀਆਂ ਨੇ, ਕਿ ਬਾਬੇ ਵਾਸਤੇ ਮਹਿੰਗੀ ਬਰਫੀ, ਚੰਗਾ 5 ਕਿਲੋ ਫਰੂਟ ਲੈ ਕੇ ਜਾਂਦੀਆਂ ਨੇ, ਡਰਾਈ ਫਰੂਟ ਲੈ ਕੇ ਜਾਂਦੀਆਂ ਨੇ, ਜਾ ਕੇ ਬਾਬੇ ਦੇ ਚਰਨਾਂ 'ਚ ਮੱਥਾ ਟੇਕਦੀਆਂ ਨੇ, ਉਹ ਹਟ ਜਾਓ, ਹਟ ਜਾਓ। ਇਹਨਾਂ ਬਾਬਿਆਂ ਦੀ ਘਰਾਂ ਦੇ ਵਿੱਚ ਦਖਲਅੰਦਾਜ਼ੀ ਤੁਹਾਨੂੰ ਲੈ ਕੇ ਬਹਿ ਜਾਊਗੀ ਇੱਕ ਨਾ ਇੱਕ ਦਿਨ। ਪਹਿਲਾਂ ਮਿੱਠੇ ਹੋ ਕੇ ਤੁਹਾਡੇ ਘਰ ਦਾ ਭੇਤ ਲੈਂਦੇ ਨੇ, ਮੁੜ ਕੇ ਤੁਹਾਨੂੰ ਉਸ ਜਾਲ 'ਚ ਫਸਾ ਲੈਂਦੇ ਨੇ।
ਤੇ ਮੁੜ ਕੇ ਹੋਰ ਵੀ ਬੜਾ ਕੁਝ ਕਰ ਜਾਂਦੇ ਜੇ। ਇਸ ਕਰਕੇ ਗੁਰੂ ਘਰ ਜਾਓ, ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕੋ, ਉੱਥੇ ਆਪਦੀ ਅਰਦਾਸ ਬੇਨਤੀ ਕਰੋ, ਸੇਵਾ ਕਰੋ, ਜੋ ਤੁਹਾਡੀ ਸਰਧਾ ਕਰੋ, ਪਰ ਕਿਸੇ ਬੂਬਣੇ ਦੇ ਪੈਰਾਂ 'ਚ ਮੱਥਾ ਨਾ ਟੇਕੋ। ਐਵੇਂ ਲਿਜਾ ਕੇ ਹਜ਼ਾਰ ਹਜ਼ਾਰ ਦੀਆਂ ਬਰਫੀਆਂ ਇਹਨਾਂ ਨੂੰ ਨਾ ਖਵਾਓ, ਲਿਜਾ ਲਿਜਾ ਕੇ ਫਰੂਟ ਇਹਨਾਂ ਨੂੰ ਨਾ ਖਵਾਓ, ਲਿਜਾ ਲਿਜਾ ਕੇ ਡਰਾਈ ਫਰੂਟ ਇਹਨਾਂ ਨੂੰ ਨਾ ਖਵਾਓ। ਘਰ ਵਾਲੇ ਦਾ ਵਿਚਾਰੇ ਦਾ ਕਦੇ ਸਿਰ ਨਹੀਂ ਘੁੱਟਿਆ ਹੁੰਦਾ, ਜਾ ਕੇ ਇਹਨਾਂ ਬੂਬਣਿਆਂ ਦੇ ਲੱਤਾਂ ਘੁੱਟਦੀਆਂ ਬੀਬੀਆਂ ਮੈਂ ਆਪ ਵੇਖੀਆਂ ਨੇ। ਪੈਰਾਂ 'ਚ ਹੱਥ ਲਾਉਣਗੀਆਂ ਜਾ ਕੇ। ਦੱਸੋ ਕਿੱਥੇ ਲਿਖਿਆ ਬਾਣੀ ਦੇ ਵਿੱਚ ਕਿ ਹਾਂ ਕਿ ਪੈਰਾਂ ਨੂੰ ਹੱਥ ਲਵਾਓ? ਕਿੱਥੇ ਲਿਖਿਆ ਦੱਸੋ ਪਹਿਲਾਂ ਮੈਨੂੰ। ਬਾਬਾ ਜੀ ਸਾਡੇ ਘਰੇ ਫੇਰਾ ਪਾ ਦਿਓ। ਅਖੇ ਬਾਬਾ ਜੀ ਅਸੀਂ ਨਵੀਂ ਕੋਠੀ ਪਾਈ, ਘਰੇ ਫੇਰਾ ਪਾ ਦਿਓ, ਭਾਗ ਲੱਗ ਜਾਣਗੇ। ਡੁੱਬ ਕੇ ਮਰ ਜਾਓ ਤੁਸੀਂ। ਵੀ ਤੁਸੀਂ ਅਖੰਡ ਪਾਠ ਸਾਹਿਬ ਕਿਉਂ ਨਹੀਂ ਕਰਵਾਉਂਦੇ? ਜਿਹੜਾ ਕੰਮ ਕਰਨ ਵਾਲਾ ਉਹ ਕਰਵਾਓ ਨਾ। ਜੇ ਨਵੀਂ ਗੱਡੀ ਲਿਆਉਣਗੇ, ਲਓ ਬਾਬਾ ਜੀ ਵਿੱਚ ਬਹਿ ਕੇ ਮਾੜਾ ਜਿਹਾ ਫੇਰਾ ਦੇ ਦਿਓ, ਗੱਡੀ ਪਵਿੱਤਰ ਹੋ ਜੂ, ਗੱਡੀ ਨੂੰ ਭਾਗ ਲੱਗ ਜਾਣਗੇ। ਜਿਹੜਾ ਕੰਮ ਕਰਨ ਵਾਲਾ ਲੋਕਾਂ ਨੇ ਉਹ ਨਹੀਂ ਕਰਨਾ। ਨਵੀਂ ਕੋਠੀ ਪਾਈ ਹੈ, ਨਵੀਂ ਗੱਡੀ ਲਿਆਂਦੀ ਹੈ, ਗੁਰਦੁਆਰਾ ਸਾਹਿਬ ਜਾਓ, ਅਰਦਾਸ ਬੇਨਤੀ ਕਰੋ ਜਾਂ ਘਰੇ ਆਪਦਾ ਅਖੰਡ ਪਾਠ ਕਰਾਓ। ਜਿਹੜਾ ਕੰਮ ਕਰਨ ਵਾਲਾ ਉਹ ਕਰੋ ਨਾ। ਨਵੀਂ ਗੱਡੀ ਲਿਆਉਣਗੇ, ਲਿਓ ਬਾਬਾ ਜੀ ਫੜੋ ਚਾਬੀ, ਮਾੜਾ ਦਿਓ ਝੂਟਾ ਕਿ ਗੱਡੀ ਨੂੰ ਭਾਗ ਲੱਗ ਜਾਣ। ਆਹ ਨਵੀਂ ਕੋਠੀ ਪਾਈ ਬਾਬਾ ਜੀ ਦਿਓ ਫੇਰਾ, ਆਹ ਨਵੇਂ ਬੈੱਡ ਲਿਆਂਦੇ ਬਾਬਾ ਜੀ ਬਹਿ ਜਾਓ ਮਾੜਾ ਜਿਹਾ, ਬੈੱਡ ਨੂੰ ਭਾਗ ਲੱਗ ਜਾਣਗੇ। ਜੇ ਕੋਈ ਮੋਟਰਸਾਈਕਲ ਲਊਗਾ, ਬਾਬਾ ਜੀ ਮੋਟਰਸਾਈਕਲ ਨੂੰ ਚਲਾਇਓ ਮਾੜਾ ਜਿਹਾ, ਭਾਗ ਲੱਗ ਜਾਣਗੇ। ਲੋਕਾਂ ਨੇ ਇਹਨਾਂ ਨੂੰ ਸਿਰ ਤੇ ਚੜਾਇਆ ਹੋਇਆ। ਕਦੇ ਸੋਚ ਕੇ ਦੇਖੋ ਕਿ ਜਿਹੜੀਆਂ ਕਰੋੜਾਂ ਕਰੋੜਾਂ ਦੀਆਂ ਗੱਡੀਆਂ ਚੱਕੀ ਫਿਰਦੇ ਆ, ਤੁਹਾਡੇ ਸਿਰ ਤੋਂ ਚੱਕੀ ਫਿਰਦੇ ਆ, ਜਿਹੜੇ ਤੁਸੀਂ 1000 2-2 ਹਜ਼ਾਰ ਦੇ ਮੱਥੇ ਟੇਕਦੇ ਜਾ ਕੇ ਇਹਨਾਂ ਨੂੰ। ਕਈ ਤਾਂ 50-50 ਹਜ਼ਾਰ ਦੇ ਮੱਥੇ ਟੇਕਦੇ ਮੈਂ ਆਪ ਵੇਖਿਆ। ਬਾਣੀ ਨਹੀਂ ਪੜ੍ਹ ਕੇ ਰਾਜੀ ਹੈਗੀਆਂ, ਬਾਣੀ ਦੇ ਅਰਥ ਸਮਝ ਕੇ ਬੀਬੀਆਂ ਨਹੀਂ ਕੁਝ ਕੁ ਰਾਜੀ ਹੈਗੀਆਂ। ਬਸ ਉਹਨਾਂ ਬੂਬਣਿਆਂ ਦੇ ਪੈਰਾਂ 'ਚ ਮੱਥੇ ਟੇਕਣੇ ਆ, ਉਹਨਾਂ ਨੂੰ ਬਰਫੀਆਂ ਖਵਾਉਣੀਆਂ, ਡਰਾਈ ਫਰੂਟ ਖਵਾਉਣੇ ਆ, ਤੇ ਮੁੜ ਕੇ ਜਦੋਂ ਉਹ ਇੱਜ਼ਤਾਂ ਨਾਲ ਖੇਡ ਜਾਂਦੇ ਆ, ਮੁੜ ਕੇ ਰੋ ਕੇ ਸੋਸ਼ਲ ਮੀਡੀਆ ਤੇ ਆਉਂਦੀਆਂ ਨੇ। ਹੁਣ ਜਿਹੜੀ ਉਹ ਪਾਠੀ ਸਿੰਘ ਨੇ ਕਰਤੂਤ ਕੀਤੀ, ਚੰਗੀ ਕੀਤੀ ਉਹਨੇ? ਦਾਰੂ ਪੀ ਕੇ ਦੱਸੋ ਵੀ ਪਾਠ ਕਰਨ ਬਹਿ ਗਿਆ। ਲੋਕਾਂ ਦੀ ਸਰਧਾ ਭਾਵਨਾ ਕਿੱਡਾ ਵੱਡਾ ਖਿਲਵਾੜ ਆ, ਕਿੱਡੀ ਵੱਡੀ ਗੁਰੂ ਸਾਹਿਬ ਦੀ ਬੇਅਦਬੀ ਆ। ਮੈਂ ਸਾਰੇ ਪਾਠੀ ਸਿੰਘਾਂ ਨੂੰ ਮਾੜਾ ਨਹੀਂ ਕਹਿ ਰਿਹਾ, ਬੜੇ ਪਾਠੀ ਸਿੰਘ ਨੇ ਜਿਹੜੇ ਕਿ ਬਹੁਤ ਚੰਗੇ ਨੇ, ਗੁਰੂ ਮਰਿਆਦਾ ਅਨੁਸਾਰ ਚੱਲਦੇ ਨੇ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ। ਪਰ ਜਿਹੜੇ ਕੁਝ ਕੁ ਇਹੋ ਜਿਹੇ ਨੇ ਜਿਹੜੇ ਗੁਰੂ ਦਾ ਬਾਣਾ ਪਾ ਕੇ ਦਾਰੂ ਵੀ ਪੀ ਲੈਂਦੇ ਆ, ਜਰਦਾ ਵੀ ਲਾ ਲੈਂਦੇ ਆ, ਉਹਨਾਂ ਨੇ ਸਾਰਿਆਂ ਦੇ ਮੱਥੇ ਧੱਬੇ ਲਾਏ ਹੋਏ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਕਿ ਗੁਰਦੁਆਰਾ ਸਾਹਿਬ ਜਾਓ, ਸੇਵਾ ਕਰੋ, ਅਰਦਾਸ ਬੇਨਤੀ ਖੁਦ ਕਰੋ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੋ, ਆਪਦਾ ਘਰੇ ਆ ਜਾਓ। ਬੂਬਣਿਆਂ ਦੇ ਪੈਰਾਂ 'ਚ ਨਾ ਬੈਠੋ, ਇਹਨਾਂ ਨੂੰ ਮੱਥੇ ਨਾ ਟੇਕੋ, ਇਹਨਾਂ ਨੂੰ ਮਹਿੰਗੀਆਂ ਬਰਫੀਆਂ ਨਾ ਖਵਾਓ, ਡਰਾਈ ਫਰੂਟ ਨਾ ਖਵਾਓ। ਬਸ ਮੇਰੀ ਇੰਨੀ ਕੁ ਬੇਨਤੀ ਹੈ। ਤੇ ਜੇ ਕੋਈ ਸ਼ਬਦ ਵੱਧ ਘੱਟ ਮੂੰਹ ਚੋਂ ਨਿਕਲ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਬਾਕੀ ਸੱਚ ਭਰਾਵੋ ਕੌੜਾ ਹੀ ਹੁੰਦਾ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।